ਜਦੋਂ ਇੱਕ ਆਮ ਬਾਬੇ ਵੱਲੋਂ ਵੱਡੇ ਵੱਡੇ ਸਰਦਾਰਾਂ ਜੈਲਦਾਰਾਂ ਨੂੰ ਹਰਾ ਕੇ ਆਪਣੇ ਨਾਂ ਦੀ ਝੰਡੀ ਗੱਡੀ ਹੋਵੇ ਤੇ ਪਿੰਡ ਦਾ ਮੁੱਢ ਬੰਨਿਆ ਹੋਵੇ, ਜਿਸ ਪਿੰਡ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਦੀਨਾ ਤੋਂ ਮੁਕਤਸਰ ਨੂੰ ਜਾਂਦਿਆਂ ਠਹਿਰੇ ਹੋਣ ਜਿਸ ਪਿੰਡ ਵਿੱਚ, ਉਹ ਆਮ ਪਿੰਡ ਨਹੀਂ ਹੁੰਦਾ। ਉੱਥੋਂ ਦੇ ਨੌਜਵਾਨ ਆਮ ਨਹੀਂ ਹੁੰਦੇ ਤੇ ਉੱਥੋਂ ਦੇ ਪਿੰਡ ਵਾਸੀ ਆਮ ਨਹੀਂ ਹੁੰਦੇ। ਉਹ ਜਲਾਲ ਪਿੰਡ ਜਿੱਥੋਂ ਦਾ ਬਾਈ ਗਗਨ ਹੁੰਦਾ ਸੀ ਕਬੱਡੀ ਖਿਡਾਰੀ, ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਅਕਾਲ ਚਲਾਣਾ ਕਰ ਗਿਆ। ਜਲਾਲ ਪਿੰਡ ਦੇ ਹੀ ਬਈ ਰੁਪਿੰਦਰ ਜਲਾਲ ਕਬੱਡੀ ਕਮੈਂਟਰੀ ਦੇ ਵਿੱਚ ਧੁੰਮਾ ਪਾ ਰਿਹਾਗਾ। ਜੇ ਮੈਂ ਕਲਾਕਾਰੀ ਖੇਤਰ ਦੀ ਗੱਲ ਕਰਾਂ ਤਾਂ ਇੱਥੋਂ ਕੁਲਦੀਪ ਮਾਣਕ ਹੋਇਆਗਾ, ਕਲੀਆਂ ਦਾ ਬਾਦਸ਼ਾਹ ਉਹ ਕੁਲਦੀਪ ਮਾਣਕ, ਜਿਹਨੇ ਆਪਦੇ ਨਾਂ ਦੇ ਨਾਲ ਆਪਦੇ ਪਿੰਡ ਦਾ ਨਾਂ ਵੀ ਉੱਚਾ ਕੀਤਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਜਿੱਥੋਂ ਦੇ ਪਿੰਡ ਵਾਸੀਆਂ ਨੇ, ਪਿੰਡ ਦੇ ਨੌਜਵਾਨਾਂ ਨੇ ਆਪਣਾ ਪੁਰਾਤਨ ਇਤਿਹਾਸ ਸਾਂਭਿਆ ਹੋਇਆ, ਪੁਰਾਤਨ ਖੂਹ। ਉਹ ਪੁਰਾਤਨ ਖੂਹ ਜਿੱਥੋਂ ਇਹਨਾਂ ਦੇ ਵੱਡ ਵਡੇਰੇ ਪੁਰਖੇ ਪਾਣੀ ਭਰ ਭਰ ਕੇ ਪੀਂਦੇ ਵੀ ਸੀ ਜਾਂ ਉਹਦੀ ਵਰਤੋਂ ਕਰਦੇ ਸੀਗੇ ਪਾਣੀ ਦੀ। ਇਹ ਪਿੰਡ ਵਾਲਿਆਂ ਨੇ ਆਪਦੇ ਬਜ਼ੁਰਗਾਂ ਦੀਆਂ ਯਾਦਾਂ ਨੂੰ ਸਾਂਭਿਆ ਹੋਇਆ, ਪੰਜਾਬ ਦੇ ਇਤਿਹਾਸ ਨੂੰ ਸਾਂਭਿਆ ਹੋਇਆਗਾ। ਬਹੁਤ ਵਧੀਆ ਗੱਲ ਆ। ਨਹੀਂ ਤਾਂ ਸਾਡੇ ਬਾਬਿਆਂ ਨੇ ਕਾਰ ਸੇਵਾ ਦੇ ਨਾਂ ਤੇ ਸਾਡੇ ਜਿੱਥੇ ਪੁਰਖਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਕੰਧਾਂ ਤੱਕ ਨੂੰ ਢਾਹ ਕੇ ਉੱਥੇ ਥੜੇ ਬਣਾ ਦਿੱਤੇ ਗਏ ਆ। ਪਰ ਇਹ ਜਲਾਲ ਪਿੰਡ ਵਾਲਿਆਂ ਨੇ ਬਹੁਤ ਵਧੀਆ ਆਪਦੇ ਇਤਿਹਾਸ ਨੂੰ ਸਾਂਭਿਆ ਹੋਇਆ, ਆਪਦੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੂੰ, ਯਾਦਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਕੱਲਾ ਸੰਭਾਲਿਆ ਹੀ ਨਹੀਂ, ਇਹਨਾਂ ਨੇ ਨਾਲ ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਜਿੰਨੇ ਵੀ ਸਾਡੇ ਸੂਰਬੀਰ ਬਹਾਦਰ ਯੋਧੇ ਹੋਏ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਤੇ ਸਾਡੇ ਖਾਲਸਾ ਰਾਜ ਤੇ ਰਾਜ ਕੀਤਾ, ਉਹਨਾਂ ਦੀਆਂ ਤਸਵੀਰਾਂ, ਜਿਨ੍ਹਾਂ ਨੇ ਬਹਾਦਰੀ ਦੇ ਕੰਮ ਕੀਤੇ ਆ, ਪੰਜਾਬ ਦੇ ਹੱਕਾਂ ਲਈ ਲੜੇ ਆ, ਪੰਜਾਬ ਲਈ ਖੜੇ ਆ, ਪੰਜਾਬ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਉਹਨਾਂ ਦੀਆਂ ਇਹਨਾਂ ਨੇ ਤਸਵੀਰਾਂ ਬਣਾ ਕੇ ਉਹਨਾਂ ਬਾਰੇ ਦੱਸ ਕੇ ਨੌਜਵਾਨ ਪੀੜ੍ਹੀ ਨੂੰ ਵੀ ਦੱਸਿਆ ਤੇ ਉੱਥੇ ਇਤਿਹਾਸ ਵੀ ਸਾਂਭਿਆ ਹੋਇਆ ਗਾ। ਪਿੰਡ ਜਲਾਲ ਦਾ ਪੁਰਾਤਨ ਖੂਹ। ਬੇਟੀ ਬਚਾਓ ਬੇਟੀ ਪੜ੍ਹਾਓ। ਤੁਹਾਡੀਆਂ ਆਦਤਾਂ ਹੀ ਤੁਹਾਡਾ ਭਵਿੱਖ ਤੈਅ ਕਰਦੀਆਂ ਹਨ। ਬਚ ਕੇ ਰਹਿਣਾ ਵਹਿਮ ਭਰਮਾਂ ਤੋਂ, ਕਹਿੰਦੇ ਕੁਝ ਨਹੀਂ ਮਿਲਦਾ ਬਿਨਾਂ ਕਰਮਾਂ ਤੋਂ। ਇਹ ਪੁਰਾਤਨ ਖੂਹ ਆ ਬਈ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਤੇ ਖਾਲਸਾ ਰਾਜ। ਇਹਦੇ ਵਿੱਚ ਇਹਨਾਂ ਨੇ ਦਿਖਾਇਆ ਗਾ ਕਿਵੇਂ ਝੰਡਾ ਝੂਲਦਾ ਏ ਖਾਲਸਾ ਰਾਜ ਦਾ। ਸਿੰਧ, ਚਨਾਬ, ਜਿਹਲਮ, ਰਾਵੀ, ਬਿਆਸ ਤੇ ਸਤਲੁਜ, ਇਹ ਦਰਿਆ ਦਿਖਾਏ ਆ ਖਾਲਸਾ ਰਾਜ ਦੇ ਦਰਿਆ। ਪੰਜ ਦਰਿਆ ਜਿਹਲਮ, ਚਨਾਬ, ਰਾਵੀ, ਸਤਲੁਜ ਤੇ ਬਿਆਸ। ਪੰਜ ਦਰਿਆ ਜਿਹਲਮ, ਚਨਾਬ, ਰਾਵੀ, ਸਤਲੁਜ ਤੇ ਬਿਆਸ। ਭਾਈ ਕਨ੍ਹਈਆ ਜੀ ਤੇ ਇੱਧਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਬਹੁਤ ਸੋਹਣਾ ਖੂਹ ਬਣਿਆ ਬਈ। ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਸ਼ਹੀਦ ਊਧਮ ਸਿੰਘ। ਇੱਧਰ ਊਧਮ ਸਿੰਘ ਤੇ ਇੱਧਰ ਸਰਦਾਰ ਕਰਤਾਰ ਸਿੰਘ ਸਰਾਭਾ। ਤੇ ਆਹ ਖੂਹ ਆ ਬਈ, ਬੜਾ ਡੂੰਘਾ ਹੀ ਯਾਰ। ਉਹਦੇ ਵਿੱਚ ਦੀ ਖਿੱਚਿਆ ਜਾਂਦਾ ਰੱਸਾ ਪਾ ਕੇ ਪਾਣੀ। ਆ ਜਰਨੈਲ।
ਸਰਦਾਰ ਹਰੀ ਸਿੰਘ ਨਲੂਆ। ਤੇ ਆ ਸਰਦਾਰ ਭਗਤ ਸਿੰਘ। ਆ ਜਲਾਲ ਪਿੰਡ ਦੀ ਸ਼ਾਨ, ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ। ਆ ਪਾਣੀ ਕਿੱਥੋਂ ਪਾਣੀ ਖਿੱਚਿਆ ਜਾਂਦਾ? ਪਿੰਡ ਦੀ ਸੱਥ।